ਦੋਸਤੋ, 1 ਜੂਨ ਸੱਤਵਾਂ ਫੇਸ ਭਾਰਤ ਸਰਕਾਰ ਦੇ ਚੋਣਾਂ ਜਿਹੜੀਆਂ ਹੈ 2024 ਦੀਆਂ, ਉਹ ਹੋਣ ਜਾ ਰਹੀਆਂ। ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਤਾਬੜਤੋੜ ਰੈਲੀਆਂ ਜਿਹੜੀਆਂ ਉਹ ਚੱਲ ਰਹੀਆਂ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਨੂੰ ਸੰਬੋਧਿਤ ਕਰਕੇ ਗਏ। ਵਰਕਰਾਂ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਜਿਹੜਾ ਨਜ਼ਰ ਆ ਰਿਹਾ। ਸੋ ਬੀਜੇਪੀ ਦੇ ਸਾਹਮਣੇ ਕਿਹੜੇ-ਕਿਹੜੇ ਮੁੱਦੇ ਆ ਜਿਹੜੇ ਦੇਸ਼ ਦੇ ਸਾਹਮਣੇ, ਜਿਹਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਜਿਹੜੀ ਚੋਣਾਂ ਵਿੱਚ ਜਾ ਰਹੀ ਹੈ, ਆਪਾਂ ਗੱਲਬਾਤ ਕਰਾਂਗੇ ਜੰਗੀ ਲਾਲ ਮਹਾਜਨ ਜੀ, MLA Mukerian. ਸਰ, ਬਹੁਤ ਬਹੁਤ ਸਵਾਗਤ ਹੈ। ਸਰ, ਕਿਹੜੇ-ਕਿਹੜੇ ਮੁੱਦੇ ਮੋਟੇ ਤੌਰ ਦੇ ਉੱਤੇ ਤੁਸੀਂ ਸੋਚਦੇ ਹੋ ਇਹਨਾਂ ਚੋਣਾਂ ਵਿੱਚ ਜਿਹੜੇ ਐਡਰੈਸ ਕਰਨ ਵਾਲੇ?
ਮੁੱਦਿਆਂ ਦੀ ਗੱਲ ਤਾਂ ਬਾਅਦ ਚ ਕਰਾਂਗਾ। ਪਹਿਲੇ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਪਾਰਲੀਮੈਂਟ ਚੁਣਾਵ ਦੇ ਵਿੱਚ ਕੈਂਡੀਡੇਟ ਖੜ੍ਹੇ ਆ। ਜੀ। ਦੇਖੋ, ਇੱਕ ਕਾਂਗਰਸ ਦਾ ਕੈਂਡੀਡੇਟ ਹੈ, ਉਹ 2014 ਚ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਸੀ, ਹੁਣ ਕਾਂਗਰਸ ਦਾ ਕੈਂਡੀਡੇਟ। ਔਰ ਜਿਹੜਾ ਹੁਣ ਆਮ ਆਦਮੀ ਦਾ ਕੈਂਡੀਡੇਟ ਹੈ, ਉਹ 2019 ਦੇ ਵਿੱਚ ਕਾਂਗਰਸ ਦਾ ਕੈਂਡੀਡੇਟ ਸੀ। ਇੱਥੇ ਇਸ ਕਰਕੇ ਲੱਗਦੀ ਹੈ ਵੀ ਦੋਨਾਂ ਦੀ ਮਿਲੀ ਭਗਤ ਹੈ ਪਾਰਟੀਆਂ ਦੀ। ਜਿਹੜੇ ਦਿੱਲੀ ਇਕੱਠੇ ਲੜ ਰਹੇ, ਇੱਥੇ ਵੱਖੋ ਵੱਖ ਲੜ ਰਹੇ, ਲੇਕਿਨ ਅੰਦਰੋਂ ਇਹਨਾਂ ਦੀ ਇੱਕੋ ਹੀ ਗੱਲ ਹੈ। ਇਹ ਲੋਕਾਂ ਨੂੰ ਸਮਝ ਲੈਣੀ ਚਾਹੀਦੀ। ਔਰ ਸਾਡਾ ਕੈਂਡੀਡੇਟ ਜਿਹੜਾ, ਉਹ ਪਹਿਲੇ ਸੋਮ ਪ੍ਰਕਾਸ਼ ਜੀ 2019 ਚ ਜਿੱਤੇ, ਉਹਨਾਂ ਨੇ ਸਾਡੇ ਇਲਾਕੇ 'ਚ ਬਹੁਤ ਕੰਮ ਕੀਤੇ। ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ ਹੈ ਕਿ ਤਲਵਾੜੇ ਤੋਂ ਮੁਕੇਰੀਆਂ ਰੇਲ ਬਣ ਰਹੀ ਹੈ, ਰੇਲ ਦਾ ਟਰੈਕ ਬਣ ਰਿਹਾ, ਇਹ ਸਾਰਾ ਉਹਨਾਂ ਦਾ ਪਰਿਸ਼ਰਮ ਹੈ। ਸਾਡੇ ਉੱਥੇ ਰੇਲਵੇ ਸਟੇਸ਼ਨ ਦੇ ਉੱਤੇ ਇਹਨਾਂ ਨੇ 2-2.5 ਕਰੋੜ ਰੁਪਇਆ ਖਰਚ ਕੇ ਪਲੇਟਫਾਰਮ ਨਵਾਂ ਬਣਵਾਇਆ। ਪਹਿਲੇ ਪਲੇਟਫਾਰਮ ਨੀਵਾਂ ਹੁੰਦਾ ਸੀ ਤੇ ਟ੍ਰੇਨਾਂ ਤੇ ਬਜ਼ੁਰਗ ਬੰਦਿਆਂ ਨੂੰ ਚੜ੍ਹਨਾ ਔਖਾ ਹੁੰਦਾ ਸੀ। ਇਹ ਇਹਨਾਂ ਦੀ ਉਪਲਬਧੀ ਹੈ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਇੱਥੇ ਮਤਲਬ ਬੇਗਮਪੁਰਾ ਐਕਸਪ੍ਰੈਸ ਖੜੋਣੀ ਚਾਹੀਦੀ, ਕਿਉਂਕਿ ਸਾਡੇ ਐਸਸੀ ਭਾਈਚਾਰਾ ਜਿਹੜਾ ਸਾਡੇ ਹਲਕੇ 'ਚ ਬਹੁਤ ਆ, ਉਹਨਾਂ ਨੂੰ ਰਵਿਦਾਸ ਜੀ ਦੀ ਕਾਸ਼ੀ 'ਚ ਜਾਣ ਦੀ ਦਿੱਕਤ ਆਉਂਦੀ ਹੈ। ਉਹ ਇਹਨਾਂ ਨੇ ਉੱਥੇ ਠਹਿਰਾਅ ਪੱਕਾ ਕਰਵਾਇਆ। ਉਸ ਤੋਂ ਬਾਅਦ ਸਾਡੇ ਕਿਸਾਨਾਂ ਨੂੰ ਖਾਦ ਦੇ ਬਾਰੇ 'ਚ ਬੜੀ ਸਮੱਸਿਆ ਸੀ ਕਿ ਭਈ ਸਾਡੇ ਏਰੀਏ ਨੂੰ ਖਾਦ ਜਿਹੜੀ ਮੁਕੇਰੀਆਂ ਵਾਲਿਆਂ ਨੂੰ ਹੈ, ਜਾਂ ਹੁਸ਼ਿਆਰਪੁਰੋਂ ਮਿਲਦੀ ਜਾਂ ਗੁਰਦਾਸਪੁਰੋਂ ਮਿਲਦੀ ਸੀ, ਲੇਕਿਨ ਉੱਥੇ ਜਿੰਨੀ ਮਿਲਣੀ ਚਾਹੀਦੀ ਉਹ ਨਹੀਂ ਸੀ। ਉਹ ਜੇ 1000 ਬੋਰੀ ਜਾਂ 10,000 ਬੋਰੀ ਇਹਨਾਂ ਨੂੰ ਅਲਾਟ ਹੋਈ ਤੇ ਉਹ ਉੱਥੇ ਹੇਰਾਫੇਰੀ ਕਰਦੇ ਸੀ ਕਿ ਇਹਨਾਂ ਨੂੰ 1000, 2000 ਨਾਲ ਹੀ ਟਰਕਾ ਦਿੰਦੇ ਸੀ। ਇਸੇ ਸਮੱਸਿਆ ਨੂੰ ਕਰਕੇ ਸਾਡੇ ਕੋਲ ਜਿੰਨੇ ਵੀ ਖਾਦ ਵਾਲੇ ਹੈਗੇ ਆ, ਉਹ ਸਾਰੇ ਸਾਨੂੰ ਮਿਲੇ ਤੇ ਅਸੀਂ ਸੋਮ ਪ੍ਰਕਾਸ਼ ਜੀ ਨੂੰ ਕਿਹਾ ਵੀ ਖਾਦ ਵਾਸਤੇ ਜਿੱਦਾਂ ਰੈਕ ਗੁਰਦਾਸਪੁਰ ਲੱਗਦਾ ਜਾਂ ਹੁਸ਼ਿਆਰਪੁਰ ਲੱਗਦਾ, ਮੁਕੇਰੀਆਂ ਵੀ ਉਸੇ ਤਰ੍ਹਾਂ ਲੱਗਣਾ ਚਾਹੀਦਾ। ਇਹ ਸਾਡੇ ਨਾਲ ਰੇਲ ਮੰਤਰੀ ਕੋਲ ਗਏ। ਪਹਿਲੇ ਅਸੀਂ ਖਾਦ ਮੰਤਰੀ ਕੋਲ ਮਿਲੇ, ਖਾਦ ਮੰਤਰੀ ਨੇ ਕਿਹਾ ਵੀ ਰੇਲ ਵਾਲੇ ਨਾਲ ਗੱਲ ਕਰੋ, ਹਾਂ ਕਰਨਗੇ ਤੇ ਫਿਰ ਅਸੀਂ ਤੁਹਾਨੂੰ ਖਾਦ ਸਪਲਾਈ ਕਰ ਦਿਆਂਗੇ। ਅਸੀਂ ਰੇਲ ਮੰਤਰੀ ਜਾ ਕੇ, ਸੋਮ ਪ੍ਰਕਾਸ਼ ਜੀ ਗਏ ਨਾਲ, ਮੇਰੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਅਜੇ ਕੌਸ਼ਲ ਸੇਠੂ ਜੀ ਨਾਲ ਸੀਗੇ।
ਰੇਲ ਮੰਤਰੀ ਜੀ ਨੇ ਇੱਕ ਮਿੰਟ ਨਹੀਂ ਲਾਇਆ। ਉਹਨਾਂ ਕਿਹਾ ਵੀ 18-20 ਕਰੋੜ ਰੁਪਏ ਲੱਗਣਾ, ਲੇਕਿਨ ਉੱਥੇ ਯਾਰਡ ਬਣਾਉਣ ਵਾਸਤੇ, ਅੱਗੇ ਯਾਰਡ ਹੈ ਨਹੀਂ, ਨਵਾਂ ਬਣਨਾ, ਉਹ ਉਹਨਾਂ ਨੇ ਉਸ ਵੇਲੇ ਮਨਜ਼ੂਰ ਕਰ ਦਿੱਤਾ। ਸੋ ਹੋਰ ਵੀ ਸਾਡੇ ਕੰਮ ਸੋਮ ਪ੍ਰਕਾਸ਼ ਜੀ ਨੇ ਬਹੁਤ ਕਰਾਏ। ਹੁਣ ਜਿੱਦਾਂ ਉਹਨਾਂ ਨੂੰ ਜਿਹੜੀ ਰਾਸ਼ੀ ਮਿਲਦੀ ਆ ਹਰ ਸਾਲ ਖਰਚਣ ਦੀ, ਉਹਦੇ ਵਿੱਚੋਂ ਬੜਾ ਵੱਡਾ ਹਿੱਸਾ ਉਹਨਾਂ ਨੇ ਸਾਨੂੰ ਮੁਕੇਰੀਆਂ ਨੂੰ ਦਿੱਤਾ, ਅਸੀਂ ਪਿੰਡਾਂ ਨੂੰ ਵੰਡਿਆ। ਸੋ ਉਹ ਮਤਲਬ ਇਹ ਤਾਂ ਹੈਗੇ ਸੋਮ ਪ੍ਰਕਾਸ਼ ਜੀ ਦੇ। ਹੁਣ ਜਿਹੜੀ ਟਿਕਟ ਉਹਨਾਂ ਦੀ ਧਰਮ ਪਤਨੀ ਨੂੰ, ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਮਿਲੀ ਹੈ, ਉਹ ਵੀ ਇੱਕ ਸੋਸ਼ਲ ਵਰਕ ਕਰਦੀ ਹੈ ਸ਼ੁਰੂ ਤੋਂ ਹੀ, ਔਰ ਸਾਡੇ ਸੋਸ਼ਲ ਵਰਕ ਦੇ ਕਰਕੇ ਹੀ ਔਰ ਸੋਮ ਪ੍ਰਕਾਸ਼ ਜੀ ਦੀ 100% ਇਮਾਨਦਾਰੀ ਕਰਕੇ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲੀ ਹੈ। ਬਾਕੀ ਰਹੀ ਕੰਮਾਂ ਦੀ ਗੱਲ ਹੈ ਜੀ, ਜੋ ਅੱਜ ਮੋਦੀ ਜੀ ਆਏ, ਲੇਕਿਨ ਸਾਡੇ ਏਰੀਆ 'ਚ ਜਿਹੜਾ ਵਾਤਾਵਰਨ ਹੈ ਰਾਮ ਮੰਦਰ ਕਰਕੇ ਔਰ ਮੋਦੀ ਜੀ ਨੇ ਜੋ 10 ਸਾਲ ਦੇ ਵਿੱਚ ਕਰਕੇ ਲੋਕਾਂ ਨੂੰ ਦੱਸਿਆ, ਉਹਦੇ ਕਰਕੇ ਸਾਡੇ ਇਲਾਕੇ ਦੇ ਲੋਕ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਉਹ ਮੋਦੀ ਜੀ ਦੇ ਕੰਮਾਂ ਤੋਂ ਪ੍ਰਭਾਵਿਤ ਹੈ ਔਰ ਉਹਨਾਂ ਨੇ ਮਨ ਬਣਾਇਆ ਦਾ ਕਿ ਅਸੀਂ ਐਤਕੀ ਮੋਦੀ ਜੀ ਨੂੰ ਹੀ ਵੋਟਾਂ ਮਿਲਣੀਆਂ। ਅੱਜ ਹੁਸ਼ਿਆਰਪੁਰ ਮੋਦੀ ਜੀ ਆਏ। ਮੋਦੀ ਜੀ ਨੇ ਪਹਿਲੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਰਮ ਭੂਮੀ ਨੂੰ ਪ੍ਰਣਾਮ ਕੀਤਾ, ਉਹਨਾਂ ਨੂੰ ਯਾਦ ਕੀਤਾ ਔਰ ਸਾਰੇ ਹੀ SC, BC ਸਾਰੇ ਭਾਈਚਾਰੇ ਨੂੰ ਬੇਨਤੀ ਕੀਤੀ ਕਿ ਹਾਂ ਵੀ ਤੁਸੀਂ ਸਾਰੇ, ਮੈਂ ਜਿੰਨਾ 10 ਸਾਲ ਕੰਮ ਕੀਤਾ ਹੈ, ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀਆਂ ਸਿੱਖਿਆਵਾਂ ਤੇ ਕੀਤਾ, ਤੇ ਉਹ ਤੋਂ ਲੋਕ ਪ੍ਰਭਾਵਿਤ ਵੀ ਹੋਏ ਔਰ ਉਹਨਾਂ ਨੇ ਇਹ ਇੱਕ ਮੈਸੇਜ ਦਿੱਤਾ ਸਾਰਿਆਂ ਨੂੰ ਕਿ ਹਾਂ ਵੀ ਵੋਟ ਪੋਲ ਜਿਹੜੀ ਹੈ ਵੱਧ ਤੋਂ ਵੱਧ ਕਰੋ, ਤਾਂ ਕਿ ਜਿੰਨੀ ਵੋਟ ਵੱਧ ਪੋਲ ਹੋਏਗੀ ਉਹ ਸਮਝ ਲਓ ਸਾਡੇ ਵਾਸਤੇ ਹੋਣੀ ਹੈ। ਇਹ ਮੋਦੀ ਜੀ ਨੇ ਮੈਸੇਜ ਦਿੱਤਾ ਔਰ ਅਸੀਂ ਵੀ ਉਹਨਾਂ ਨੂੰ ਜੋ ਉਹਨਾਂ ਨੇ ਕਿਹਾ, ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵੀ, ਸਾਡੀਆਂ ਟੀਮਾਂ ਪਹਿਲੇ ਵੀ ਘਰ ਘਰ ਜਾ ਰਹੀਆਂ। ਅੱਜ ਉਹਨਾਂ ਨੇ ਫੇਰ ਕਿਹਾ ਕੱਲ੍ਹ ਦਾ ਦਿਨ ਹੈ, ਫੇਰ ਅਸੀਂ ਘਰ ਘਰ ਜਾਣ ਲਈ ਅੱਜ ਤੇ ਕੱਲ੍ਹ ਦਾ ਦਿਨ ਸਾਰੇ ਪ੍ਰਯਾਸ ਕਰਨਗੇ ਤਾਂ ਕਿ ਵੋਟ ਵੱਧ ਤੋਂ ਵੱਧ ਪੋਲ ਹੋਵੇ ਔਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦਾ ਜਿਹੜਾ ਹੁਸ਼ਿਆਰਪੁਰ ਦਾ ਜਿਹੜਾ ਨਿਸ਼ਾਨ ਹੈ, ਬਟਨ ਹੈ ਕਮਲ ਦੇ ਫੁੱਲ ਦਾ, ਸਭ ਤੋਂ ਪਹਿਲੇ ਇੱਕ ਨੰਬਰ ਤੇ ਉਹ ਹੈਗਾ। ਸਾਰਿਆਂ ਨੂੰ ਇਹੀ ਹੈ ਕਿ ਹਾਂ ਵੀ ਇੱਕ ਨੰਬਰ ਦੇ ਬਟਨ ਨੂੰ, ਕਮਲ ਦੇ ਫੁੱਲ ਨੂੰ ਦਬਾ ਕੇ ਤੇ ਸਾਡੀ ਬਹੁਤ ਹੀ ਸੋਸ਼ਲ ਵਰਕਰ ਜਿਹੜੀ ਹੈ ਅਨੀਤਾ ਸੋਮ ਪ੍ਰਕਾਸ਼ ਨੂੰ ਕਾਮਯਾਬ ਕਰਾਉਣਾ।
ਸਰ, ਇੱਕ ਬਹੁਤ ਵੱਡਾ ਮੁੱਦਾ ਤੁਸੀਂ ਦਲ ਬਦਲੀਆਂ ਦਾ ਰੇਜ਼ ਕੀਤਾ ਹੁਸ਼ਿਆਰਪੁਰ ਔਰ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਬਹੁਤ ਇਹੋ ਜਿਹੇ ਕੈਂਡੀਡੇਟ ਜਿਹੜੇ ਪਹਿਲਾਂ ਦੂਸਰੀ ਪਾਰਟੀ ਸੀ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੋਈ ਹੋਰ ਨਜ਼ਰ ਆਉਂਦੀ। ਇਹ ਇੱਕ ਬਹੁਤ ਵੱਡਾ ਮੁੱਦਾ। ਔਰ ਬੀਜੇਪੀ ਨੇ 370 ਜਿਹੜੀ ਆ ਖਤਮ ਕੀਤੀ, ਚਾਹੇ ਅਸੀਂ ਸੀਏਏ ਦਾ ਗੱਲ ਕਰੀਏ, ਟ੍ਰਿਪਲ ਤਲਾਕ ਦੀ ਗੱਲ ਕਰੀਏ, ਸੋ ਬਹੁਤ ਵੱਡੇ ਵੱਡੇ ਮਸਲੇ ਜਿਹੜੇ ਹੱਲ ਕੀਤੇ। ਆਉਣ ਵਾਲੇ 5 ਸਾਲਾਂ ਵਿੱਚ ਤੁਸੀਂ ਕੀ ਵਿਜ਼ਨ ਦੇਖਦੇ ਹੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਦੇਸ਼ ਨੂੰ ਕਿਸ ਲੈਵਲ ਤੇ ਲੈ ਕੇ ਜਾ ਰਹੇ?
ਦੇਖੋ, ਜਿੱਥੋਂ ਤੱਕ ਦਲ ਬਦਲ ਦਾ ਮਸਲਾ ਹੈ, ਅਸੀਂ ਹੋਰ ਪਾਰਟੀਆਂ ਨੂੰ ਤੇ ਕਹਿ ਸਕਦੇ ਹਾਂ, ਲੇਕਿਨ ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਠੀਕ ਹੈ ਵੀ ਜਿਸ ਵੇਲੇ ਕੋਈ ਘਰ ਦਾ ਵਿਸਤਾਰ ਕਰਨਾ ਹੋਵੇ, ਦੇਖੋ ਕਾਂਗਰਸ ਸਭ ਤੋਂ ਹਿੰਦੁਸਤਾਨ 'ਚ ਸਭ ਤੋਂ ਪੁਰਾਣੀ ਪਾਰਟੀ ਹੈ, ਉਹਨਾਂ ਦਾ ਤਾਂ ਜਿੰਨਾ ਵਿਸਤਾਰ ਹੋਣਾ ਸੀ ਉਹ ਹੋ ਚੁੱਕਾ ਹੈ ਔਰ ਹੁਣ ਤੋਂ ਉਹ ਸਿਕੁੜਦੀ ਪਈ ਹੈ। ਔਰ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਇਹੀ ਹੈ, ਜੋ ਵੋਟਾਂ ਉਹਨਾਂ ਨੂੰ ਪਿਛਲੀ ਵਾਰੀ 22 ਦੇ ਚੁਣਾਵਾਂ 'ਚ ਪੈ ਗਈਆਂ, ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਉਹ ਵੋਟਾਂ ਹੁਣ ਇਸ ਚੁਣਾਵ ਦੇ ਵਿੱਚ ਨਹੀਂ ਪੈਣੀਆਂ, ਕਿਉਂਕਿ ਉਹਨਾਂ ਨੇ ਵੀ ਇੱਕ ਦਲ ਬਦਲੂ ਦਿੱਤੀ ਹੈ, ਜਿਹੜੀ ਵਿਕਸਿਤ ਪਾਰਟੀ ਸੀ ਉਹਦੇ ਵਿੱਚੋਂ ਨਿਕਲ ਕੇ ਆਇਆ। ਲੇਕਿਨ ਸਾਡੇ ਕੋਲ ਜਿਹੜੇ ਆਏ ਆ, ਅੱਗੇ ਅਸੀਂ 3 ਸੀਟਾਂ ਤੇ ਪਾਰਲੀਮੈਂਟ ਦੇ ਚੁਣਾਵ ਲੜਦੇ ਸੀ, 23 ਤੇ MLA ਦੀ ਸੀਟਾਂ ਤੇ ਲੜਦੇ, ਹੁਣ ਅਸੀਂ ਜੇ 13 ਤੇ ਲੜਨਾ ਹੈ ਤੇ 117 ਤੇ ਅਸੈਂਬਲੀ ਦਾ ਲੜਨਾ, ਤੇ ਅਸੀਂ ਆਪਣਾ ਪਰਿਵਾਰ ਵੱਡਾ ਕਰਾਂਗੇ ਤੇ ਤਾਂਹੀਓ ਲੜ ਸਕਾਂਗੇ। ਇਸ ਕਰਕੇ ਜਿਹੜੇ ਸਾਡੇ ਕੋਲ ਆਏ ਆ ਉਹਦੇ ਤੇ ਇਹ ਨਹੀਂ ਗੱਲ ਹੁੰਦੀ, ਅਸੀਂ ਆਪਣਾ ਪਰਿਵਾਰ ਵੱਡਾ ਕਰ।
ਕੱਲ ਕੇਜਰੀਵਾਲ ਹੁਣਾਂ ਨੇ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਹੁਣਾਂ ਦਾ ਸਮਰਥਨ ਜਿਹੜਾ ਕਰਤਾ ਕਿ ਤੁਸੀਂ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾਓ। ਸੋ ਇਹ ਜਿਹੜਾ ਅਲਾਇੰਸ ਆ ਇਸ ਤਰੀਕੇ ਨਾਲ ਔਰ ਪੰਜਾਬ ਵਿੱਚ ਇੱਕ ਦੂਸਰੇ ਦੇ ਖਿਲਾਫ ਹੈ, ਇਹਨੂੰ ਤੁਸੀਂ ਕਿੱਦਾਂ ਦੇਖਦੇ?
ਦੇਖੋ, ਚੰਡੀਗੜ੍ਹ ਨੂੰ ਪੰਜਾਬ ਤੋਂ ਬਾਹਰ ਨਹੀਂ ਮੰਨਿਆ ਜਾ ਸਕਦਾ। ਚੰਡੀਗੜ੍ਹ ਇੱਕ ਪੰਜਾਬ ਦਾ ਹੀ ਹਿੱਸਾ ਹੈ। ਚੰਡੀਗੜ੍ਹ ਦੀ ਅਸੀਂ ਮੰਗ ਕਰਦੇ ਹਾਂ ਵੀ ਪੰਜਾਬ ਨੂੰ ਹੀ ਮਿਲਣਾ ਚਾਹੀਦਾ। ਔਰ ਜੇ ਉੱਥੇ ਮਨੀਸ਼ ਤਿਵਾੜੀ ਜੀ ਖੜ੍ਹੇ ਹੈ, ਇੱਕ ਤਾਂ ਪਹਿਲੇ ਉਹ ਆਪਣਾ ਪਹਿਲੇ ਟਰੈਕ ਉਹਨਾਂ ਦਾ ਇਹ ਹੈ ਕਿ ਹਾਂ ਵੀ ਲੁਧਿਆਣੇ ਤੋਂ ਜਿੱਤੇ, ਲੋਕਾਂ ਦੀਆਂ ਆਸ਼ਾਂ 'ਤੇ ਪੂਰੇ ਨਹੀਂ ਉਤਰੇ ਅਤੇ ਉੱਥੋਂ ਬਦਲ ਕੇ ਅਨੰਦਪੁਰ ਸਾਹਿਬ ਚੱਲ ਗਏ। ਹੁਣ ਉੱਥੇ ਲੋਕਾਂ ਦੀ ਆਸ਼ਾ 'ਤੇ ਪੂਰੇ ਨਹੀਂ ਉਤਰੇ ਅਤੇ ਹੁਣ ਉਹ ਬਦਲ ਕੇ ਚੰਡੀਗੜ੍ਹ ਚਲੇ ਗਏ। ਉਹਨਾਂ ਦਾ ਪਹਿਲਾ ਟਰੈਕ ਇਹੀ ਹੈ। ਉਹਨਾਂ ਦੇ ਮੁਕਾਬਲੇ 'ਚ ਜਿਹੜੇ ਸੰਜੇ ਟੰਡਨ ਜੀ ਖੜ੍ਹੇ ਆ, ਉਹ ਸਾਡੇ ਪੁਰਾਣੇ ਜੁਝਾਰੂ ਨੇਤਾ ਜਨਸੰਘ ਦੇ ਵੇਲੇ ਤੇ ਰਹੇ ਬਲਰਾਮ ਦਾਸ ਟੰਡਨ, ਉਹਨਾਂ ਦੇ ਬੇਟੇ ਆ। ਔਰ ਉਹ ਮੇਰਾ ਖਿਆਲ ਹੈ 40 ਸਾਲ ਤੋਂ ਉਹ ਚੰਡੀਗੜ੍ਹ ਵਿੱਚ ਹੀ ਰਹਿ ਰਹੇ ਆ। ਅੱਛਾ, ਜਿੱਥੋਂ ਤੱਕ ਤੁਸੀਂ ਕਿਹਾ ਕਿ ਹਾਂ ਭਈ ਆਪਣਾ ਕੇਜਰੀਵਾਲ ਦਾ, ਦੇਖੋ ਉਹਨਾਂ ਦਾ ਤਾਂ ਜੇ ਇਹ ਉਹ ਲੋਕ ਹੈ ਜਿਹੜੇ ਕਹਿੰਦੇ ਸੀ ਕਿ ਰਾਜਨੀਤਿਕ ਪਾਰਟੀ ਬਣਾਵਾਂਗੇ ਨਹੀਂ, ਉਹ ਬਣਾ ਲਈ, ਬਣਾ ਲਈ ਤੇ ਕਹਿ ਤਾ ਕਿ ਅਸੀਂ ਦੁਨੀਆ ਦੇ ਹਿੰਦੁਸਤਾਨ ਦੇ ਵਿੱਚ ਸਵੱਛ ਰਾਜਨੀਤੀ ਦੇਵਾਂਗੇ, ਪੁਰਾਣੀਆਂ ਪਾਰਟੀਆਂ ਨੂੰ ਖਤਮ ਕਰਕੇ ਅਸੀਂ ਰਾਜਨੀਤੀ 'ਚ ਬੁਲੰਦੀਆਂ 'ਤੇ ਔਰ ਇੱਕ ਨਵੇਂ ਤਰ੍ਹਾਂ ਦੀ ਰਾਜਨੀਤੀ ਦੇਵਾਂਗੇ। ਜਿਹੜੇ ਕੇਜਰੀਵਾਲ ਜੀ ਪਹਿਲੇ ਬੋਲਦੇ ਸੀ ਕਿ ਮੈਂ ਮੰਗ ਕਰਦਾ ਕਿ ਜੇ ਕਿਸੇ ਮੰਤਰੀ ਤੇ ਉੱਤੇ ਦੋਸ਼ ਲੱਗਦਾ ਕੋਈ, ਤੇ ਉਹ ਦੋਸ਼ ਸਾਬਤ ਹੋਣ ਤੋਂ ਪਹਿਲੇ ਜਿਹੜੇ ਲੱਗਦਾ ਉਸੇ ਵੇਲੇ ਰਿਜ਼ਾਈਨ ਕਰੇ ਤੇ ਫੇਰ ਉਹਦੀ ਇਨਕੁਆਇਰੀ ਹੋਵੇ। ਲੇਕਿਨ ਉੱਥੇ ਨਾ ਚੱਲਦੇ ਹੋਏ ਹੁਣ ਉਹਨਾਂ ਦੀ ਅੱਧੀ ਸਰਕਾਰ ਜਿਹਦੇ ਤੇ ਦੋਸ਼ ਲੱਗੇ, ਇਨਕੁਆਰੀਆਂ ਵੀ ਹੋ ਗਈਆਂ, ਤਾਂ ਵੀ ਉਹ ਛੱਡਣ ਨੂੰ ਤਿਆਰ, ਤਾਂ ਵੀ ਜੇਲ੍ਹ ਚੋਂ ਹੀ ਕੰਮ ਚਲਾਈ ਆ। ਹੈਲਥ ਮਿਨਿਸਟਰ ਉੱਥੇ ਦੇ ਜੇਲ੍ਹ ਚੋਂ ਹੀ ਕੰਮ ਕਰੀ ਜਾਂਦੇ ਸੀ, ਉਹ ਮੰਨਣ ਨੂੰ ਤਿਆਰ ਨਹੀਂ। ਉਹ ਖੁਦ ਕੇਜਰੀਵਾਲ ਜੀ ਜਿਹੜੇ ਸਭ ਕੁਝ ਕਹਿੰਦੇ ਸੀ, ਉਹ ਵੀ ਜੇਲ੍ਹ 'ਚ ਜਾਏ, ਉਹ ਫੇਰ ਕਹਿੰਦੇ, ਜਿਹੜੇ ਨਵੇਂ ਤਰ੍ਹਾਂ ਦੀ ਰਾਜਨੀਤੀ ਲਿਆਉਣ ਵਾਲੇ ਕਹਿੰਦੇ ਕਿ ਹਾਂ ਵੀ ਅਸੀਂ ਜੇਲ੍ਹ 'ਚੋਂ ਚੀਫ ਮਿਨਿਸਟਰੀ ਕਰਾਂਗੇ। ਇਹ ਉਹਨਾਂ ਦੀ ਕਥਨੀ ਤੇ ਕਰਨੀ 'ਚ ਫਰਕ ਹੈ। ਉਹ ਸਿਰਫ ਆਪ ਲੁੱਟਣ ਵਾਸਤੇ ਆਏ ਦੇ ਆ, ਝੂਠ ਬੋਲਣ ਵਾਸਤੇ ਆਏ ਆ। ਔਰ ਪੰਜਾਬ ਦੇ ਵਿੱਚ ਵੀ ਹਾਲਾਤ ਉਹੀ ਹੈ, 6-7 MLA ਤੇ ਆਰੋਪ ਲੱਗੇ, ਫਿਰ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਸਕਦੀਆਂ। ਕਈ ਤੇ ਜੇਲ੍ਹ ਵੀ ਜਾਏ ਤਾਂ ਵੀ ਉਹਨਾਂ ਨੂੰ ਨਵੇਂ ਨਵੇਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਇਸ ਪਾਰਟੀ ਦਾ ਹਾਲ ਇਹੀ ਹੈ, ਜਿੱਡੀ ਛੇਤੀ ਆਈ ਸੀ ਇਹ ਓਡੀ ਛੇਤੀ ਇਹ ਪਾਰਟੀ ਜਾ ਰਹੀ। ਹੁਸ਼ਿਆਰਪੁਰ ਦੇ ਲੋਕਾਂ ਨੂੰ ਇਹ ਹੈ ਕਿ ਜਿਹੜਾ 10 ਸਾਲ ਮੋਦੀ ਜੀ ਨੇ ਸ਼ਾਂਤੀਪੂਰਨ ਢੰਗ ਨਾਲ 10 ਸਾਲ ਸਰਕਾਰ ਚਲਾਈ ਹੈ, ਜਿੱਥੇ 10 ਸਾਲ ਤੋਂ ਪਹਿਲੇ ਸਾਰੇ ਦੇਸ਼ ਦੇ ਵਿੱਚ ਕਿਤੇ ਨਾ ਕਿਤੇ ਕਮਿਊਨਲ ਦੰਗੇ ਹੁੰਦੇ ਰਹਿੰਦੇ ਸੀ, ਕਿਤੇ ਨਾ ਕਿਤੇ ਬੰਬ ਫਟਦੇ ਰਹਿੰਦੇ ਸੀ, ਲੇਕਿਨ ਇਸ 10 ਸਾਲ ਦੇ ਵਿੱਚ ਕੋਈ ਕਮਿਊਨਲ ਦੰਗਾ ਨਹੀਂ ਹੋਇਆ, ਕਿਤੇ ਬੰਬ ਨਹੀਂ ਫਟੇ। ਅਸੀਂ ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਦੇਸ਼ ਦੀ ਤਰੱਕੀ ਚਾਹੁੰਦੇ ਹੋ, ਜੇ ਦੇਸ਼ ਦੀ ਸ਼ਾਂਤੀ ਉਸੇ ਤਰ੍ਹਾਂ ਰੱਖਣਾ ਚਾਹੁੰਦੇ ਹੋ, ਤੇ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਆ। ਉਹ ਤਾਂਹੀਓ ਬਣਨੇ ਆ ਜੇ ਤੁਸੀਂ ਵੱਧ ਤੋਂ ਵੱਧ ਵੋਟ ਕਮਲ ਦੇ ਫੁੱਲ ਵਾਲੇ ਬਟਨ ਨੂੰ ਦਬਾ ਕੇ ਸਰਕਾਰ ਬਣਾਓਗੇ ਤਾਂ।
ਇਹ ਸਨ ਜੰਗੀ ਲਾਲ ਮਹਾਜਨ ਜੀ, MLA Mukerian, ਜੋ ਕਿ ਲਾਮਬੰਦ ਕਰ ਰਹੇ ਆਪਣੇ ਸਾਰੇ ਵੋਟਰਸ ਨੂੰ ਕਿ 1 ਤਰੀਕ ਨੂੰ ਜਿਹੜਾ ਹੈ ਉਹ VOTING ਜਿਹੜੀ ਜ਼ਰੂਰ ਕਰਨ ਜਾਣਾ, ਕਿਉਂਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਔਰ ਕਈ ਵਾਰੀ ਇਹ ਦੇਖਣ ਨੂੰ ਮਿਲਦਾ ਕਿ ਵੋਟਰ ਜਿਹੜਾ ਉਹ ਘਰੋਂ ਨਿਕਲਣ ਵਿੱਚ ਥੋੜ੍ਹਾ ਸੰਕੋਚ ਕਰਦਾ। ਅਸੀਂ ਸਰਕਾਰ ਦੀ ਆਲੋਚਨਾ ਤਾਂ ਹੀ ਕਰ ਸਕਾਂਗੇ ਜੇ ਅਸੀਂ ਵੋਟ ਅਧਿਕਾਰ ਦਾ ਪ੍ਰਯੋਗ ਕਰਾਂਗੇ। ਸੋ ਆਸ ਕਰਦੇ ਸਾਰੇ ਦਰਸ਼ਕ ਜਿਹੜੇ ਆ 1 ਤਰੀਕ ਨੂੰ ਜ਼ਰੂਰ ਆਪਣੀ ਰਾਈਟ ਟੂ ਵੋਟ ਦਾ ਇਸਤੇਮਾਲ ਕਰਨਗੇ ਔਰ ਸਰਕਾਰ ਚੁਣਨ 'ਚ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਸਰ, thank you.